ਕੋਈ ਨਹੀਂ, ਬੱਕਰਾ ਰਹਿਣ ਦੇ।
ਲਓ ਜੀ।
ਅੱਗੇ ਵੀ ਸਾਰੇ ਬੱਕਰੇ ਆ
ਹੈਂ?
ਅੱਗੇ ਬੱਕਰੇ ਵਾਲੀਆਂ ਨੇ।
ਫੇਰ ਕੀ ਮਾੜਾ, ਵਧੀਆ ਬੱਚਾ ਥੱਲੇ। ਪਸੰਦ ਹੈ? ਹੈਂ? ਕੀ?
ਉਹ ਡੱਬੀ ਪੱਠ ਵਾਲੇ ਦਿਖਾ ਦੇ, ਪੱਠ ਵਾਲੀ ਦਿਖਾ ਦੇ।
ਨਾ ਹੋਰ ਦਿਖਾ ਬਈ ਓਏ।
ਪੱਠ ਵਾਲੀ ਦਿਖਾ ਬਈ।
ਲੈ ਡੱਬੀ ਪੱਠ ਚੱਕ ਕੇ ਲਿਆ ਰਮਨਾ।
ਉਹਦੇ ਵੀ ਡੱਬੇ ਉਹ ਚਿੱਟੀ ਅੱਖ ਹੈ।
ਲੈ ਬਾਈ, ਆ ਦੇਖ, ਇਹਦੇ ਮਗਰ ਨਾਲ ਮੇਮਣੀ ਚੰਗੀ ਆ।
ਹਾਂ, ਮੈਂ ਨਹੀਂ ਚੰਗੀ ਆ ਗਈ, ਨਾਲੇ ਮਾਂ ਵਰਗੀ ਹੈ, ਗੁਲਾਬੀ ਕੰਨਾਂ ਵਾਲੀ।
ਮੇਮਣੀ ਬਹੁਤ ਸੋਹਣੀ।
ਛੱਡ ਦੇ।
ਕਹਿ ਦੇਣਗੇ ਸੀ ਬਈ ਨੂੰ ਕਹਿ ਦਿਨ ਮਹੀਨੇ।
ਮਹੀਨਾ ਹੋ ਗਿਆ।
ਮਹੀਨਾ ਕੁ ਦੀ ਹੈ ਜੀ।
ਕੀ ਕੁਛ ਹੈ?
ਦਿਖਾਈ ਬਾਈ ਓਏ।
ਥੋੜਾ ਲਾ ਕੇ ਵਿਖਾ ਦੇ।
ਗਾ ਕੀ ਹਟੇ ਮੇਮਣੀ?
ਲੈਂਦੀ ਹੈ ਬੱਚਾ?
ਹਾਂ, ਗਾ ਕੇ ਹਟੇ ਮੇਮਣੀ, ਦੇਖ ਗਾ ਕੇ ਹਟੇ।
ਬੱਚਾ ਲੈਂਦੀ ਹੈ, ਲਾ ਬੱਚਾ। ਵਾਲੀ ਬੱਕਰੀ ਹੈ। और लिया गया यार बकरी को पकड़ के।
ਹੋਰ ਹੋਰ ਕਰ ਲੈਣਾ। ਲੈ ਰਾਜੂ,
पकड़ो।
ਨਹੀਂ,
हैं?
ਮੇਮਣੀ ਮਗਰ ਮਗਰ ਫਿਰ ਕੀ
ਕੀ ਹੋ ਗਿਆ?
ਥਣਾ ਤੇ ਉਹ ਦੇਖੋ
ਕੀ ਹੋ ਗਿਆ?
ਦੋਨਾਂ ਤੇ ਨਹੀਂ।
ਫਿਰ ਇਹਨਾਂ ਨੂੰ ਕੀ ਹੁੰਦਾ ਥਣੀਆਂ ਨੂੰ?
ਚਲਦੀ ਨਹੀਂ ਬੱਕਰੀ, ਚਲਦੀ ਨਹੀਂ।
ਲੈ ਇਹਦੇ ਮਗਰ ਆ ਪੱਠ ਆ, ਇਹਦੇ ਮਗਰ ਪੱਠਾ ਕਾਲੀ,
ਚੱਲਦੀ ਨੀ।
ਉਹ ਦੇਖ,
ਉਹਦੇ ਮਗਰ ਬੱਕਰਾ, ਬੱਕਰੇ ਚੱਲੂਗੀ ਉਹ ਲੋਹੀ ਪੱਠ।
ਸੂਣ ਵਾਲੀ ਚੱਲੂ। ਆਹ ਕਾਲੀ ਦੇਖ, 15 ਕੁ ਦਿਨਾਂ ਨੂੰ ਸੂਣ ਵਾਲੀ ਹੈ।
ਲੈ ਆ ਇਹਦੇ ਮਗਰ ਬੱਚਾ, ਆ ਦੇਖ ਲੈ ਬੱਕਰਾ, ਦੇਖ ਲੈ।
ਲੈ ਆ ਵੀ ਚੰਗੀ ਹੈ ਪੱਠ।
ਉਹ ਵੀ ਬੱਚਾ ਡੱਬਾ ਹੀ ਆ,
ਚੱਕ ਆ ਚੰਗੀ ਸੁਨੱਖੀ ਹੈ, ਨਾਲੇ ਕੰਨ ਬਹੁਤ ਆ।
ਬੱਚਾ ਸੋਹਣਾ ਨਾਲੇ ਮਗਰ।
ਲੋ, ਇਹ ਪਿਓਰ ਹੈ,
ਇਹਦੇ ਮਗਰ ਆ ਵੱਡਾ ਬੱਚਾ ਦਿਖਾ ਦੇ ਬੱਕਰਾ।
ਇਹ ਵਧੀਆ ਬੱਕਰੀ
ਆ ਬੱਚਾ ਇਹਦੇ ਮਗਰ ਰਾਜੂ,
ਪੂਰੀ ਜਵਾਨ ਹੈ।
ਰਾਜੂ, ਆ ਆ ਬੱਕਰੀ ਮਗਰ ਆ ਵੱਡਾ ਬੱਚਾ ਲਓ।
ਬੱਚਾ ਆਪ ਤਕੜਾ ਨਾਲੇ।
ਅੱਛਾ, ਆ ਬੱਚਾ ਤਕੜਾ।
ਜੋੜੀ ਕਰ, ਹਾਂ ਜੋੜੀ ਹੈ,
ਆ ਲੋਹੀ ਮਗਰ
ਅੱਛਾ ਹਾਂ, ਅੱਛਾ ਰੇ ਸਕੀਆਂ ਭੈਣਾਂ ਇੱਕ ਨਕਸ਼ੇ ਦੀਆਂ
ਇਹਨਾਂ ਜੋੜੀ ਕਰਦਾ ਦੋਏ ਭੈਣਾਂ ਨੇ।
ਕਿੰਨੇ ਸੂਏ ਇਹ?
ਬੱਕਰੀਆਂ।
ਕਿੰਨੇ ਸੂਏ?
ਓਏ ਇੱਕ ਨਕਸ਼ੇ ਦੀਆਂ ਨੇ ਦੋਏ, ਲੈ ਜਾ।
ਇਹ ਦੂਜੇ ਸੂਈ ਆ, ਦੂਜੇ ਸੂਏ ਹੈਗੇ ਆ ਦੋਹੇ।
ਇੱਕ ਨਕਸ਼ੇ ਦੀਆਂ ਨੇ ਜਮਾਂ, ਨਵੀਆਂ ਪੱਠਾਂ ਨੇ, ਘਰੇ ਖੜੀਆਂ ਤਾਂ ਸੋਹਣੀਆਂ ਲੱਗਣਗੀਆਂ,
ਆ ਬੱਚਾ ਇਹਦੇ ਮਗਰ, ਆ ਇਹਦੇ ਮਗਰ
ਇਹ ਬੱਕਰਾ ਹੈਗਾ।
ਜਵਾਨ ਨੇ।
ਬੱਕਰੀ, ਉਹਦੇ ਬੱਕਰੀ ਉਹਦੇ ਮਗਰ, ਬੱਕਰੀ ਇਹਦੇ ਮਗਰ।
ਇਹ ਮਗਰ ਬੱਕਰਾ
ਹਾਂ, ਆਹ ਬੱਕਰਾ ਇਹਦਾ।
ਆ ਡੱਬਾ
ਪੱਠਾਂ ਵਾਲੀ ਦਵਾ, ਬੱਕਰੇ ਦਾ ਅੱਗੇ ਮੇਰੇ ਕੋਲ ਵਾਧੂ ਹੈ।
ਬਾਬਾ, ਪੱਠਾਂ ਵਾਲੀ ਤਾਂ ਫਿਰ ਹੈ ਹੀ ਨਹੀਂ ਕੋਈ।
ਚਲੋ ਡੱਬੀ ਲਾ ਲਾ ਪੱਠਾ ਦੀ।
ਉਹ ਡੱਬੀ, ਉਹ ਡੱਬੀ ਲਾ ਲਾ ਤੇ ਆ ਇਹਦੇ ਮਗਰ ਪੱਠ ਆ ਗਈ ਉਹ ਕਾਲੀ।
ਬੱਕਰੇ ਵੇਚ ਕੇ ਪੱਠਾਂ ਲੈ ਲਾਂਗੇ ਆਪਾਂ।
ਆਹ ਪੱਠਾ ਦੇ ਲਾ ਤੇ ਬੱਚਾ।
ਆ ਮੇਮਣੀ ਲਾ, ਐਂ ਕਰ ਫਿਰ, ਇੱਕ ਬੱਕਰੇ ਦੀ ਕਰ ਲੈ, ਇੱਕ ਪੱਠਾ ਦੀ ਕਰ ਲਾ।
ਆਹ ਪੱਠਾ ਇਹਦੇ, ਆਹ ਪੱਠਾ
ਇਹਦੀ ਲੈ, ਇੱਕ ਪੱਠਾ ਦੀ ਲੈ,
ਫਿਰ ਆਹ ਲੈ ਲੈ ਪੱਠ ਵਾਲੀ ਇੱਕ।
ਇਹ ਨਹੀਂ ਚੰਗੀ ਆ ਮਗਰ।
ਇੱਕ ਬੱਕਰੇ ਦੀ ਲੈ ਲੈ।
ਹਾਂ,
ਹਾਂ, ਇਹ ਵੀ ਚੰਗੀ ਹੈ ਬੱਕਰੀ,
ਆ ਖੁਦ ਵੀ ਚਿੱਟੀ ਹੈਗੀ।
ਇਹ ਲੈ ਪੱਠਾ ਗਈ।
ਨਵੀਂ ਪੱਠ ਹੈ ਇਹ।
ਪੱਠ ਤਾਂ ਨਵੀਂ ਹੈ ਪਰ ਨਹੀਂ ਆਪਣੇ ਕੰਮ
ਆਹ ਲਾਉਣਾ ਭਈ, ਇਹ ਲੈ ਜਾਂਦਾ ਸੀ ਦੇਖ।
ਹੈਂ
ਆਪਣੇ ਕੰਮ ਦੀ।
ਆਹ ਜੋੜੀ ਲੈ ਜਾ ਤੂੰ, ਮੰਨੇਗਾ ਪੱਠਾ ਟਿਕਾਉਣੀ ਆ ਤਾਂ ਕਿਹੜੀ ਗੱਲ ਆ ਬਾਈ।
ਬਾਬਾ, ਤੂੰ ਪੱਠਾਂ ਆ ਲੈ ਜਾ, ਚੁੱਪ ਕਰਕੇ ਰੱਖੇ ਘਰੇ, ਇੱਕ ਨਕਸ਼ੇ ਦੀਆਂ ਨੇ।
ਹਾਂ, ਯਾਦ ਰੱਖੇਗਾ ਕਿਹੜੀ ਗੱਲ ਆ ਵੀ।
ਕਿੰਨੇ ਕਿੰਨੇ ਚਿਰ ਸੀ ਇਹ?
ਹੈ
ਕਿੰਨੇ ਚਿਰ ਦੀ ਹੋਈ?
ਆਹ ਤਾਂ ਹੋ ਗਿਆ 15 ਦਿਨ ਸੂਈ ਨੂੰ, ਇਹਨੂੰ ਹੋ ਗਿਆ ਮਹੀਨਾ ਡੂਢ ਮਹੀਨਾ ਸੂਈ ਨੂੰ। ਇਹਦਾ ਵੱਡਾ ਬੱਚਾ ਹੈਗਾ ਪੂਰਾ, ਡੂਢ ਕੁ ਮਹੀਨਾ ਦੋ ਦਾ ਮੰਨ ਲਾ ਦੋ।
ਆਓ ਚੱਜ ਵੇਚ ਲੈ ਜਾ ਕੇ 5-6 ਹਜ਼ਾਰ ਦਾ, ਕੁਛ ਤਾਂ ਪੂਰੇ ਕਰੂ। ਬੱਕਰੀ ਚੋ ਕੇ ਦੁੱਧ ਪੀਈ ਆਈ।
ਬੱਚਾ ਹੀ ਕੋਲ
ਕੀ ਮੰਗਦੇ ਹੋ?
ਪਹਿਲਾਂ ਲਿਓਟੀ ਲੂਟੀ ਦਾ ਦੇਖ ਲਈਏ ਪਿਆ।
ਚੱਲ ਹਾਂ, ਚੈੱਕ ਕਰਾ ਲੈ ਝੋਲੇ ਖਾ ਆਪਣਾ, ਚੈੱਕ ਕਰਾ ਦੰਦ ਪਟਾ ਪੱਟ ਲੋ, ਬੜੀ ਗੱਲ ਆ ਯਾਰ, ਸਾਰੇ ਚੈੱਕ ਕਰੋ ਪਹਿਲਾਂ।
ਜੋੜੇ ਦੇ ਦੰਦ ਤਾਂ ਰਾਜੂ ਆਪੇ ਪੱਟ ਲੂਗਾ।
ਨਹੀਂ ਨਹੀਂ, ਚਾਰ ਰਾਜੂ ਚੈੱਕ ਕਰ ਬਾਈ, ਤਾਰਾ ਮਾਰ ਲਾ।
ਧਾਰਾ ਮਾਰੋ ਜੀ,
ਗੰਢ ਕੱਪੜਾ ਦੇਖ ਲਾ, ਕਿਹੜੀ ਗੱਲ
ਆਪੇ ਮਾਰਨਾ ਦੇ ਰਹਿਮਿਆਂ ਨੂੰ।
ਨਾ ਨਾ ਮਾਰਨਾ ਲੈ ਲੈ
ਨਾ ਨਾ, ਮਾਰ ਲਾ, ਮੈਨੂੰ ਕੋਈ ਟੈਨਸ਼ਨ ਨਹੀਂ।
ਚੈੱਕ ਕਰ, ਦੂਜੀ ਦਾ ਵੀ ਕਰਾ ਚੈੱਕ ਪਹਿਲਾਂ ਦੰਦ,
ਐਨ ਠੋਕਵੇਂ ਲਿਓਟੀ ਵਾਲੀਆਂ ਨੇ ਪੱਠਾਂ, ਉਹ ਵੀ ਦਿਖਾ।
ਉਹ ਵੀ ਦਿਖਾਉਂਦਾ ਤੈਨੂੰ ਸਾਰਾ ਕੁਝ ਦਿਖਾ ਦੂੰ।
ਇਹਨਾਂ 'ਚ ਤਾਂ ਕੋਈ ਕਮੀ ਨਹੀਂ। ਕਿਉਂ ਜੀ, ਕਮੀ ਹੁੰਦੀ ਤੈਨੂੰ ਦੱਸਦਾ। ਇੱਕ ਨਕਸ਼ੇ ਦੀਆਂ ਪੱਠਾਂ ਨੇ, ਇੱਕ ਨੂੰ ਲੁਕੋ ਲੈ, ਦੂਜੀ ਨੂੰ ਕੱਢ ਲੈ। ਜਮੀ ਨਾਗਰੀਆਂ, ਪਾਕਿਸਤਾਨੀ ਨਾਗਰੀਆਂ ਨੇ ਜਮੀ ਧਾਰਾਂ ਮੈਂ ਨਿਕਸ਼ਾਰ ਨੇ ਜੀ।
ਕਰਦਾ ਇੱਧਰ ਕਰਕੇ, ਇਧਰੋਂ ਦਿਖਾ, ਪਰਾਂ ਕਰਕੇ ਦਿਖਾ, ਪਰਾਂ ਕਰਕੇ ਦਿਖਾ, ਐਂ ਨੂੰ ਕਰਦੇ, ਕਿਹੜੀ ਗੱਲ ਆ ਕੋਈ
ਇਹਨਾਂ 'ਚ ਤਾਂ ਕੋਈ ਤੈਨੂੰ ਭੋਰਾ ਠੱਗੀ ਨਹੀਂ ਹੈਗੀ। ਬੱਚੇ ਵੀ ਅੱਜ 10-12 ਹਜ਼ਾਰ ਦੇ ਨੇ ਥੱਲੇ। ਲਾ ਝੋਲਾ,
ਬੋਲੋ, ਕੀ ਪੁੱਛ ਜੋੜੇ ਦਾ?
ਹੈ। ਜੋੜੀ ਦਾ 55,000 ਰੁਪਇਆ ਜੀ।
ਐਵੇਂ ਪੱਥਰ ਨਾ ਧਰ, ਕੋਈ ਵੇਚਣ ਲੈਣ ਵਾਲੀ ਗੱਲ ਕਰ।
ਰਾਜੂ ਕਿੰਨੇ ਦਾ ਮਾਲਾ ਫੜਕਣ ਲੈ ਬਸ, ਕਿਹੜੀ ਗੱਲ ਆ?
ਗਾ ਕੇ
ਉਹਨੂੰ ਨਹੀਂ ਪਤਾ ਕਾਸੇ ਦਾ।
ਨਹੀਂ ਠੀਕ, ਤੈਨੂੰ ਤਾਂ ਪਤਾ ਹੀ ਆ ਫਿਰ ਕਿੰਨੇ ਦੇ ਬੱਕਰੇ ਹੈਗੇ।
ਹਾਂ, ਬੱਕਰੀਆਂ ਤੇਰੀਆਂ ਵੇਚਾਂਗੇ। ਲੈ ਬਾਬਾ ਸਾਈ ਕੱਢ ਆ, ਪਰਾਂ ਕੱਢ ਦੇ। ਹਾਂ ਬੋਨੀ ਜੀ, ਉਹ ਰਾ ਲਿਆ ਦੋਏ।
ਇਹਦਾ ਵਿੱਚ ਜੋੜੀ ਉਹਨੇ ਫੜ ਲੈ, ਉਹਦਾ ਫੜ ਲੈ।
ਹਾਂ, ਉਰੇ ਆ ਜਾ। ਤੂੰ ਕਰੇਗਾ ਸੌਦਾ, ਇਹ ਕਰੂਗਾ?
ਉਹ ਕਹਿੰਦਾ ਮਰਜ਼ੀ ਕਰ ਲੈ, ਕੋਈ ਗੱਲ ਨਹੀਂ।
ਕੱਚੀਆਂ ਗੱਲਾਂ ਨਹੀਂ ਕਰਦੇ।
ਨਾ ਕੋਈ ਗੱਲ ਨਹੀਂ ਰਾਜੂ, ਨਹੀਂ ਕੋਈ ਗੱਲ ਨਹੀਂ ਰਾਜੂ, ਨਹੀਂ ਕੋਈ ਫਰਕ ਹੀ ਬੜਾ ਰਾਜੂ ਯਾਰ, ਫਰਕ ਤੂੰ ਕਿੰਨਾ ਮਾਲਾ ਬਾ ਤੂੰ ਲਾ ਕੇ ਨਾ ਰਾਜ, ਤੁਹਾਨੂੰ ਕੀ ਦੱਸਾਂ ਮੈਂ ਯਾਰ, ਘੱਟ ਦੇ ਜੋ।
28,000 ਦੀਆਂ ਦੇ ਦੋਏ। ਹੋ ਹੋਰ ਕਿੰਨੇ ਦੀਆਂ? ਕਿੰਨਾ ਕੁ ਫਰਕ ਹੈ ਫਿਰ? ਰਸਤਾ ਦੱਸ ਮੈਨੂੰ, ਦੱਸ ਦੱਸ। ਇੱਕੋ ਹੀ ਨਿਸ਼ਾਨਾ ਮਾਰ ਵੀ ਤੂੰ ਘੱਟ ਦੇਣੀ ਹੀ ਨਹੀਂ।
ਨਿਸ਼ਾਨਾ ਤੂੰ ਹੀ ਮਾਰ ਦੇ, ਮੈਂ ਤਾਂ ਮਰਵਾਈ ਨਾ ਫਿਰ।
ਪੂਰੀਆਂ 30,000 ਦੀਆਂ ਦਿੰਨੇ,
ਨਹੀਂ ਨਹੀਂ
31 ਦੀਆਂ ਦਿੰਨੇ, 32 ਦੀਆਂ ਦਿੰਨੇ।
ਨਹੀਂ ਨਹੀਂ, ਮੈਂ ਕਹਿੰਦਾ ਨਹੀਂ।
ਫਿਰ ਹੁਣ ਦੱਸ ਕੀ ਕਰਾਂ?
31 ਬੱਤੇ ਹੁੰਦੇ ਨੇ, ਉਹ 31 ਬੱਤੇ ਦੇ ਦੇ। ਇਹ ਕਿਹੜਾ ਪਤਾ ਨੀ ਘਾਟ ਆ, ਕਿਹੜੀ ਗੱਲ ਆ ਕੋਈ।
ਚਲ ਘਾਟ ਹੋਵੇ ਬਾਦ ਹੋਵੇ, ਤੇਰੇ ਲਵੇ ਮੁੜ ਕੇ ਨਹੀਂ ਆਉਂਦੀਆਂ।
ਨਾ ਨਾ,
ਸੋਨਾ ਚਾਹੇ ਮਿੱਟੀ ਆ। ਕਿਉਂ ਜੀ, ਇਹ ਤਾਂ ਜਾਣਗੀਆਂ, ਉਹਨੇ ਦੁੱਧ ਪੀਣ ਨੂੰ ਰੱਖਣੀ ਨੇ।
ਬਹੁਤ ਦੂਰ ਦੀ ਹੈ।
ਤੇ ਯਾਦ ਰੱਖੂ ਬਾਈ, ਕਿਹੜੀ ਗੱਲ ਆ ਯਾਰ।
ਬੰਦਾ ਆਇਆ ਆਪਣਾ ਗਾਹਕ ਹੈ, ਦੂਰੋਂ ਆਇਆ ਵਿਚਾਰਾ।
ਬਸ ਫੇਰ
ਬਾਈ ਇੱਕੋ ਹੀ ਦੱਸ ਦੇ ਕਿੰਨੇ ਦੇਣੀਆਂ ਨੇ।
ਜਮਾ ਇੱਕੋ ਹੀ ਲੜਾਈ ਨਾ ਫਿਰ ਹੁਣ 2 ਤੇ 50 ਦੇ ਲੈ ਜਾ ਬਸ, ਚੱਕ।
ਹਾਂ ਜਮੇ ਨਾ ਕੀ ਕਰੀਏ ਯਾਰ।
ਹੋਰ
ਬਾਬੂ ਜੀ ਕਰਦੇ ਆ ਕੁਛ
ਥੋੜਾ ਬਹੁਤ ਦੇਖ ਲਓ ਜੀ।
ਉਹਨਾਂ ਕਰ ਓਏ।
ਲਓ ਜੀ, ਲਓ। ਮੈਂ ਮਖਾ ਨਹੀਂ ਰਾਜੂ, ਨਹੀਂ ਨਹੀਂ ਆਉਣੀ ਬਾਈ ਯਾਰ, ਨਹੀਂ ਆਉਣੀ ਇਹ ਗੱਲ ਮੈਂ ਕਿਹਾ ਨਹੀਂ
35,000 ਦੀਆਂ ਹੋ ਗਈਆਂ ਹੈ, 35 ਦੀਆਂ। ਹੋਰ
ਖਰਚਾ ਵੀ ਹੈ ਬਾਈ, ਉੱਤੇ ਜਾਣਾ ਹੈ, ਇਹ ਖਰਚਾ ਵੀ ਹੈ।
ਹੈ ਬਾਈ, ਖਰਚਾ ਹੁਣ ਆਪਾਂ ਨੂੰ ਪੈਂਦਾ ਹੀ ਆ ਵੀਰੇ ਇਹਦਾ।
ਨਹੀਂ ਨਹੀਂ, ਇੰਨੀ ਦੂਰ ਦਾ ਖਰਚਾ ਤਾਂ ਪੈਣਾ ਹੀ ਹੈ।
ਹਾਂ, ਉਹ ਤਾਂ ਪੈਣਾ ਹੀ ਪੈਣਾ ਖਰਚਾ ਤਾਂ, ਕਿਹੜੀ ਗੱਲ ਆ।
ਮੈਂ ਕਿਹੜਾ ਖਰੀਦਦਾ ਰਹਿਣਾ।
ਨਹੀਂ ਚੱਲ ਜਾਨਵਰ ਵੀ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ, 40 ਦੀਆਂ ਵੀ ਨੀ ਹੋਣੀਆਂ, ਬੜੀ ਗੱਲ ਕਿ ਤੂੰ ਕਹਿੰਦਾ ਕਿਹੜੀ ਗੱਲ ਆ ਫਾਇਦਾ ਕਿਉਂ ਵੀ ਪੂਰੇ
36 ਦੀਆਂ ਦਿੰਨੇ, 37 ਦੀਆਂ ਦਿੰਨੇ।
ਆ ਠੀਕ ਹੈ ਗੱਲ
50 ਦੇ ਬੱਕਰੇ ਲੈ ਹੱਡ ਭਰਾ ਰਾਜੂ ਜੀ।
ਫਿਰ ਤਾਂ ਤੂੰ ਹੁਣ ਭਜਾਉਣਾ ਹੈ।
ਹਾਂ ਹੋਰ
ਬੱਕਰੀਆਂ ਮੈਂ ਤੇਰੀਆਂ ਵੇਚ ਦਿੰਦਾ, ਫਿਰ ਤਾਂ ਫਾਇਦਾ ਹੀ ਨਹੀਂ ਵੀਡੀਓ ਬਣਾਉਣ ਦਾ। ਠੀਕ ਹੈ, ਫਿਰ ਤਾਂ ਭਜਾਉਣ ਵਾਲੀ ਗੱਲ ਹੈ।
ਚੱਲ ਕੋਈ ਹੁਣ ਆਪਦੇ ਉੱਚੇ ਲੈਤੇ ਵਾਲੇ ਤੋਂ ਲੈਤੇ, ਮੰਡੀ ਲੈਤੇ, ਪਿਛਲੀ ਦਾ ਵਾਲੇ ਤੋਂ ਲੈਤੀਆਂ ਬੱਕਰੇ 15 ਲੈਤੀਆਂ ਇਕੱਠੀਆਂ ਮੈਂ ਜਦੋਂ ਫਿਰ ਆਪਾਂ ਕੋਈ ਬਣਿਆ ਨਾ ਫਾਇਦਾ ਕੀ ਉਹਦਾ? ਇਹ ਗੱਲ ਤੂੰ ਮੰਨਦਾ?
ਓਏ ਉਹ ਵੀ ਵਿਚਾਰਾ ਦੂਰੋਂ ਆਇਆ, ਦੂਰ ਲੈ ਕੇ ਜਾਊ।
ਇਹ ਆਪਾਂ 15 ਲੈਤੀਆਂ ਨੇ ਬੱਕਰੇ ਤੋਂ, ਉਹ ਤੋਂ ਪੁੱਛ ਲਈ ਕੀਟ ਲੈਤੀਆਂ ਬੰਦੇ ਤੋਂ। ਵਿੱਚ ਮਾੜੇ ਚੰਗੇ ਸਾਰੇ ਲੈਤੀਆਂ ਆਪਾਂ।
ਹੁਣ ਆ ਵੀ ਰਹਿੰਦੀਆਂ ਨੇ ਵਿੱਚ।
ਹਾਂ,
ਕੋਈ ਮੈਨੂੰ ਇੱਕੋ ਹੀ ਰਸਤਾ ਦੱਸ ਦੇ ਵੀ ਹੈ।
ਬਸ ਤੈਂ ਦੱਸਣਾ ਰਸਤਾ ਹੁਣ ਤਾਂ, ਤੈਂ ਦੱਸਣਾ ਹੁਣ ਤਾਂ।
ਦੋ ਘੱਟ 40 ਦੀਆਂ ਹੋ।
ਮੈਂ ਕਿਹਾ ਨਹੀਂ, ਉਹ ਉੱਥੇ ਵੀ ਨਹੀਂ ਬਣਨੇ ਵਾਲਾ ਕਿਹੜੀ ਗੱਲ, ਉੱਥੇ ਖਰੀਦੇ ਆਪਣੇ ਯਾਰ। ਉਹ ਮੈਂ ਸਾਰੇ ਮੇਰੇ 15 ਲੈਤੇ ਇਕੱਠੇ ਉਹ।
ਮੇਰਾ 5000 ਕਿਰਾਇਆ, ਮੇਰਾ 5-6000 ਰੁਪਏ ਤੋਂ।
ਬਾਈ ਉਹਦਾ ਪੈਣਾ ਤਾਂ ਹੈਗਾ, ਮੇਰੇ ਵੀ ਆਗੂ ਲੈਤੇ ਹੋਏ, ਕਿਰਾਇਆ ਤਾਂ ਮੈਨੂੰ ਹੀ ਪੈਂਦਾ ਵੱਡੇ ਭਾਈ, ਅਸੀਂ ਤਿੰਨ ਬੰਦੇ ਆ ਯਾਰ, ਕਿਹੜੀ ਗੱਲ ਆ। ਹੋਰ ਨਹੀਂ ਮੋੜਦੇ ਨਹੀਂ ਆਪਾਂ ਯਾਰ।
ਸਹੀ ਹੈ, ਬਿਲਕੁਲ ਸਹੀ ਹੈ, ਜਾਇਜ਼।
ਉਹ ਦੇ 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 ਦੇ।
ਰਾਜੂ, ਮੈਂ ਮੋੜਦਾ ਨਹੀਂ, ਸਹੁੰ ਲੱਗਿਆ ਪਹਿਲਾਂ ਜਾਂ ਫਿਰ ਤੂੰ ਨਫੇ ਦੇ ਮਕਾ ਲਾ ਯਾਰ, ਮੇਰੀ ਗੱਲ ਫਿਰ ਆ ਸਾਰੇ ਬੰਦਿਆਂ ਨੂੰ ਪੁੱਛ ਲੈ, 20,000 15 ਬੱਕਰੇ ਇਕੱਠੇ ਲੈਤੇ ਉਹ ਬੰਦੇ ਤੋਂ ਮੈਂ ਹਮਾਲੇ ਵਾਲੇ ਤੋਂ, ਆ ਪਿਛਲੀ ਮੰਡੀ ਲੈਤੀਆਂ ਨੇ।
ਵਿੱਚ ਤਕੜੀਆਂ ਵੀ ਵੇਚ ਗਿਆ ਹੋਵੇਂਗਾ ਤੂੰ।
ਨਾ ਆਹੀ ਆ ਖੜੀਆਂ ਸਾਰੀਆਂ, ਆਹੀ ਖੜੀਆਂ ਆ, ਦੇਖ ਲੈ ਸਾਰੀਆਂ ਸਾਰੀਆਂ ਵਿੱਚ ਆ।
ਆ ਖੜੀ ਦੇਖ ਮਾਰ ਜਾ ਤੂੰ। ਆ ਦੇਖ
ਇੱਕ ਵੀ ਗਲਤ ਹੋਵੇ ਕਿਹੜੀ ਗੱਲ ਆ, ਫਿਰ ਤੂੰ ਮੁਝੇ ਫੋਨ ਆਵਾਜ਼ ਮੰਨੇਗਾ। ਤੈਨੂੰ ਬੱਚਿਆਂ ਦੇ ਬੱਕਰੇ ਵੱਡੇ ਵਾਲੇ ਬੱਚਿਆਂ ਦੇ ਦਿੰਦਾ ਮੈਂ।
ਪੂਰੀਆਂ 40 ਦੀਆਂ ਦੇਣੀਆਂ ਨੇ।
ਨਾ ਨਿਬੜਾ ਨਫੇ ਨਾਲ ਵੇੜਾਂਗੇ ਫਿਰ, ਮੈਨੂੰ ਮਾੜੀਆਂ ਵੀ ਰਹਿੰਦੀਆਂ ਫਿਰ।
ਫਿਰ ਹੁਣ ਤਾਂ ਸਾਡੀ ਬੱਸ ਹੈ।
ਚੱਲ ਕੋਈ ਨਾ, ਚੱਲ ਕੋਈ ਨਾ, ਨਾ ਨਾ
40,000 ਨੂੰ ਤੈਨੂੰ ਕਹਿ ਲੈ, ਹਾਂ ਕਰ ਲੈ ਚਾਹੇ ਨਾ ਕਰ ਲੈ। ਭਜਾਉਣਾ ਫਿਰ ਹੁਣ, ਭਜਾਉਣ ਵਾਲੀ ਉਹ ਗੱਲ ਹੈ।
ਭਜਾਉਂਦਾ ਨਹੀਂ ਮੈਂ ਤੈਨੂੰ। ਚੱਲ ਦੋ ਦੋ ਘੱਟ ਯਾਰ 50 ਦੇ ਲੈ ਜਾ ਬਸ, ਚੱਕ ਹੁਣ ਤੂੰ ਭੱਜਣਾ ਭੱਜ ਜਾ ਫਿਰ ਬਸ, ਤੇਰੀ ਕਦਰ ਹੀ ਕਰਦਾ ਬਸ, ਚੱਕ ਲੈ ਜਾ ਬਸ ਮੈਨੂੰ। ਹੋਰ
ਹੁਣ ਕਦਰ ਤਾਂ ਉਹਦੇ ਨਾਲ ਹੈ।
ਰਾਇ ਕਰ ਲਾ ਬਾਈ ਨਾ ਕੋਈ।
ਪੂਰਾ 40 ਲਾਤਾ ਜਨਾਬ।
700 ਹੋਰ ਕਹਤੇ ਫਿਰ ਹੋਤੀ ਹੈ।
ਲੈ ਵੀ ਨਰਾ ਕਰ, ਉਹ 700 ਕਹਿੰਦਾ, ਪਰ ਮੈਂ 700 ਨਹੀਂ ਕਹਿੰਦਾ, 1000 ਉੱਤੇ ਹੋ ਗਿਆ ਹੈ।
ਪੰਜਾ ਤਾਂ ਹੁਣ ਨਹੀਂ ਬਣਨੀ ਗੱਲ ਰਾਜੂ, ਨਹੀਂ ਉਹ ਨਹੀਂ ਨਹੀਂ ਨਹੀਂ, ਮੈਂ ਕਿਹਾ ਨਹੀਂ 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 ਆਉਣਾ ਨਹੀਂ ਬਈ, ਆਪਾਂ ਲੈਤੇ ਆਪਦੇ ਲੈਤੇ ਹੋਏ ਵੱਡੇ ਭਾਈ, ਮਾੜੀਆਂ ਰੇ ਇਕੱਠੇ ਲੈਤੇ ਹੋਏ 20,000 ਥੋੜਾ
ਕਿਉਂ ਜੀ
ਵਿੱਚ ਨਰਮਾ ਵੀ ਰਹਿੰਦੇ ਆ।
ਇਕੱਠੇ ਲੈਤੇ ਹੋਏ 20,000 ਬਾਬੇ ਦੀ ਵੱਡੇ 15 ਬੱਕਰੇ ਲੈਤੇ ਬਾਈ ਮੈਂ। ਹਾਂ, 45 ਦੇ ਨਾਲ।
ਬਾਬੂ ਜੀ? ਇਹ ਬਾਬੂ ਜੀ, ਜੇ ਤੇਰੇ ਪਸੰਦ ਨੇ ਫਿਰ ਤਾਂ ਦੇਖ ਲੈ ਮਕਾਈ ਦਿੰਦੇ ਆ, ਜੇ ਪਸੰਦ ਨਹੀਂ
ਉਹ ਨਹੀਂ, ਚਲੋ ਕੋਈ ਗੱਲ ਨਹੀਂ ਵੀਰੇ, ਇਹ ਤਾਂ ਚੱਲੀ ਗੱਲ ਨਹੀਂ ਵੱਡੇ ਭਾਈ ਯਾਰ।
ਚਲੋ ਮੈਂ ਜਾਇਜ਼ ਰੇਟ ਤਾਂ ਮੈਂ ਜਾਇਜ਼ ਦੱਸਿਆ ਸੀ ਤੁਹਾਨੂੰ, ਜਾਇਜ਼ ਹੀ ਲਾਇਆ ਜ਼ਿਆਦਾਤਰ ਮੈਂ।
ਫਿਰ ਮੈਥੋਂ ਪਕਾਈ ਨਾ ਹੁਣ ਤੂੰ ਕਰਾ, ਫਿਰ ਹੁਣ ਤੂੰ ਮੈਥੋਂ ਪਕਾਈ ਨਾ ਕਰਾ ਲੈ, ਬੱਕਰੀਆਂ ਮੈਂ ਤੈਨੂੰ ਲੈ ਦੇਣਾ।
ਹਾਂ, ਦੇਖ ਲਾ, ਰਾਇ ਕਰ ਲਾ ਪੂਰਾ ਰਾਜੂ, ਰਾਇ ਕਰ ਲਾ ਬਾਈ ਨਾ।
ਉਹ ਠੀਕ ਆ, ਕਰਦਾ ਜ਼ਰੂਰੀ ਆ।
ਪਿੱਛੋਂ ਫਿਰ ਮੈਨੂੰ ਗਲਤ ਨਾ ਦੱਸੀ।
ਹਾਂ ਬਾਈ, ਲੈਤੇ ਬੱਕਰੇ
ਵਾਲੀ ਗੱਲ ਦੇ ਰੇਟ ਤਾਂ ਬਹੁਤ ਲਾਦਾ ਤੂੰ ਵੀ ਥੋੜਾ ਥੋੜਾ
ਨਹੀਂ, ਰੇਟ ਤਾਂ ਬਹੁਤ ਹੈ ਜੀ।
ਬਾਈ ਇਕੱਠੇ ਲੈਤੇ ਬਹੁਤ ਹੈ, 15 ਲੈਤੇ 25 ਹਜ਼ਾਰ ਨੂੰ ਸਾਰੇ ਲੈਤੇ, ਮਾੜੀ ਚੰਗੀ ਦਾ ਕਹਿੰਦਾ ਬਾਈ ਆਪਾਂ ਵੀ ਗੱਲ ਦੇ ਰੁਪਈਏ ਮੰਗੇ ਆ ਵੱਡੇ ਭਾਈ।
ਵਿੱਚ ਉਹ ਦੇਖ ਭਾਈ, ਉਹ ਪੱਠਾ
ਹੈਲੋ,
ਹਾਂ, ਕਈ ਗੱਲ ਦੇ ਰੁਪਈਏ ਮੰਗੇ ਆਪਾਂ ਵੀ।
ਵੀ ਰਹਿੰਦੀਆਂ ਵਿੱਚ।
ਹਾਂ
ਬਾਕੀ।
ਮੰਗਣ ਨੂੰ ਤਾਂ ਜੇ ਕੋਈ ਲੱਖ ਮੰਗਾ, ਤੇਰਾ ਮਾਲ ਆ ਉਹ।
ਚੱਲ
ਥੋੜਾ ਘੜਾ ਜਿੱਦੋਂ ਤੋਂ ਨੇੜੇ ਮਾਰ
ਰਾਇ ਕਰ।
ਉਹ ਦੱਸ ਭਾਈ।
ਪੰਜ ਹੋਰ ਵਧਾ ਦਿਓ ਜੀ, ਫਿਰ ਹੋਰ ਪਤਾ ਹੀ
ਕਰਦੇ ਹੋਰ।
ਲੈ ਵੀ 500 ਕਹਿੰਦਾ ਹੋਰ ਵਧਾ ਦੇ,
ਨਹੀਂ ਰਾਜੂ, ਆਉਣਾ ਨੀ, ਛੱਡ ਪਰ ਕਾਹਨੂੰ ਫਿਰ ਮੱਥਾ ਮਾਰਿਆ, ਕੀ ਫਾਇਦਾ ਆਪਾਂ 2 ਰੁਪਈਏ ਕਾਹਨੂੰ ਉਹਦਾ ਤਰੀਕਾ ਨਹੀਂ, ਕੋਈ ਗੱਲ ਨਹੀਂ, ਰਹਿਣ ਦੇ
40,000 1500 ਦੀਆਂ ਹੋ ਗਈਆਂ। ਭਾਈ ਐ ਨਹੀਂ ਮਿਲਣੀਆਂ ਹੁਣ, ਮੈਂ ਮੁਕਾ ਦੇ ਮੇਰੇ ਲਈ ਸੱਟ ਤੇ ਦੱਸ,
ਨਾ, ਰਾਇ ਕਰ ਲਾ ਬਾਈ।
ਰਾਜੂ ਨਾਲ ਰੇਟ ਦਾ ਨਹੀਂ ਸਹੀ ਹੈ ਰਾਜੂ, ਸਹੀ ਕਰਦੇ
ਮੇਰੇ ਲਈ ਸੱਟ ਤੇ ਨਿਮੇੜਦਾ, ਨਿਮੇੜ ਦਿਆਂ। 1000 ਤਾਂ ਇਹਨਾਂ ਤੋਂ ਮੈਂ ਹੀ ਲੈ ਲੈਣਾ, ਤੈਨੂੰ ਪਤਾ ਭੇਡ ਤੇ ਉਹਨੂੰ ਕੋਈ ਨਹੀਂ ਛੱਡਦਾ, ਸਾਰੇ ਕੈਂਚੀ ਲੈ ਕੇ ਫਿਰਦੇ ਨੇ।
ਨਿਬੇੜ ਦੋ ਜੀ।
ਆ ਲੈ ਓਏ ਨਿਮੇੜਤੀ ਮੈਂ 34 ਉੱਤੇ 4 ਉੱਤੇ 40 ਦੀਆਂ ਨਾ।
ਨਹੀਂ ਰਾਜੂ, ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ
ਨਹੀਂ ਠੀਕ ਆ ਹੁਣ ਤਾਂ।
ਹੁਣ ਤਾਂ ਚੁੱਪ ਕਰ, ਗਰੀਬ ਆਦਮੀਆਂ ਦੇ ਬਿਨਾ ਹੈ
ਨਹੀਂ ਨਹੀਂ, ਮੈਂ ਕਿਹਾ ਮੇਰਾ ਸਾਰੀ ਗਰੀਬ ਆ।
ਮਹਿੰਗੀ ਆ
ਮੈਂ ਕਿਹਾ ਇੱਥੇ, ਮੈਂ ਕਿਹਾ ਤੈਨੂੰ ਮੋੜ ਦੇ
ਹੈ।
ਮਹਿੰਗੀਆਂ ਪਹਿਲਾਂ ਚੈੱਕ ਕਰ ਲੈ ਇੱਥੇ।
ਨਹੀਂ
ਮਗਰੋਂ ਲਾਂਭਾ ਨਾ ਆਵੇ, ਠੀਕ ਹੈ? ਹੁਣ ਚੈੱਕ ਕਰਕੇ ਲੈ ਲਾ ਤੇਰੇ ਸਾਹਮਣੇ।
ਹਾਂ, ਚੈੱਕ ਤਾਂ ਕਰ ਲਾਂਗੇ, ਉਹ ਨਿਬੇੜ ਤਾਂ ਲਓ।
ਹੁਣ ਚੈੱਕ ਇਹ ਕਰੂਗਾ।
ਬੱਚੇ ਜਗਾ ਕੇ ਦੇਵਾਂਗੇ, ਕਿਹੜੀ ਗੱਲ ਹੈ ਜੀ, ਗੱਲ ਨਹੀਂ ਕੋਈ।
ਨਹੀਂ ਇਹ ਬਈ ਯਾਰ, ਮਗਰੋਂ ਕਈ ਵਾਰੀ ਕੋਈ ਇੰਨੀ ਨੇਕੀ ਰਾਹ ਚ ਹੋ ਜਾਂਦੀ ਆ, ਮੁੜ ਕੇ ਆ
ਹੋਰ ਪਿਛਲੀ ਬੱਕਰੀ ਬਾਰੇ ਗੱਲ।
ਰਾਹ ਚ ਉਹ ਸਾਡੀ ਹੋਊਗੀ, ਤੁਹਾਨੂੰ ਕੋਈ ਟੈਨਸ਼ਨ ਨਹੀਂ।
ਕੇ ਲਾਂਭਾ ਦੇਣ ਲੱਗ ਅੱਗੇ ਹੋਈ ਆ ਸਾਡੇ ਨਾਲ 5000 ਰੁਪਿਆ ਆਇਆ
ਓਏ ਕੀ ਮਾੜੀ ਜੀ ਪਿੱਛੇ ਸੌਂ ਖਾਨਾ ਯਾਰ,
ਨਹੀਂ ਨਹੀਂ ਨਹੀਂ, ਆਪਾਂ 100 ਤਾਂ ਨਹੀਂ ਖਾਂਦੇ ਮਿਲ ਗਏ ਹੁਣ
ਜੇ ਪਸੰਦ ਨੇ ਮੁਕਾ ਦਿਆਂ।
ਸਿੰਦ ਦਾ ਯਾਰ, ਹੁਣ ਤੇ
ਯਾਰ।
ਨਹੀਂ ਤੂੰ ਕਹੇਗਾ ਦਿਲੋਂ,
ਕੋਲੇ ਖੜੀਆਂ ਨੇ ਤੁਹਾਡੇ।
ਆਹ ਠੀਕ ਹੈ ਗੱਲ।
ਆਓ ਬਾਈ, ਤੇਰਾ ਦਿਲ ਕੁਛ ਹਾਂ।
ਜੇ ਮੇਰੇ ਤੇ ਨਾ ਛੱਡ, ਜੇ ਤੇਰਾ ਦਿਲ ਮੰਨਦਾ ਤਾਂ, ਮੇਰਾ ਕੀ
ਮੈਂ ਤਾਂ ਰਾਜੂ ਤੇਰੇ ਤੇ ਕਹਿਤਾ ਬਸ, ਮੈਂ ਵੀ ਹੈ ਨਹੀਂ ਤੇ ਵੀ।
ਪੱਠਾ ਵੀ ਚੰਗੀਆਂ ਵੱਡੇ ਭਾਈ ਯਾਰ, ਕੋਈ ਆਏ ਨਹੀਂ
ਹੈ? ਕੱਲ ਨੂੰ ਤੂੰ ਕਹਦੇ ਨਾ ਪਤਾ ਨਹੀਂ ਵਪਾਰੀਆਂ ਦੀ ਕਰਦਾ, ਮੈਂ ਕਿਸੇ ਦੀ ਨਹੀਂ ਕਰਦਾ।
ਆਹ ਸਾਂਝਾ ਬੰਦੇ ਹੋ ਜਾਊ।
ਹੁਣ 44 ਸੱਟ ਨਹੀਂ ਆਉਂਦਾ ਤੈਨੂੰ ਯਾਰ, ਮੇਰੇ
ਨਹੀਂ ਹੋਣਾ।
ਉਰਾਂ ਕਰ ਯਾਰ, ਪੂਰੀਆਂ ਹੋ ਗਈਆਂ ਬਸ
ਵੀ ਦੇਖ
ਕੰਮੇ
45 ਦੀਆਂ।
ਬਹੁਤ ਹੁਣ ਤਾਂ ਬਹੁਤ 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 ਲੈ ਲੈ
ਹਾਂ ਯਾਰ, ਹੁਣ ਇਹਨੂੰ ਵਿਚਾਰ ਨੂੰ ਮਾਰੇਗਾ ਗਰੀਬ ਆ। ਕਿਉਂ ਚੌਧਰੀ ਪੰਜੂਰ ਨੇ ਕਿ ਨਹੀਂ?
ਬੱਚੇ ਜਗਾ ਕੇ ਦੇਖ ਲਓ ਬਾਈ, ਜਗਾਉਣਾ ਬੱਚੇ ਜਗਾ ਲਾ, ਧਾਰਾ ਮਾਰਾ ਦਸ ਪੱਟ ਲਾ।
ਬਾਈ ਇੱਕ ਗੱਲ ਸੁਣ ਲੈ,
ਬੱਚੇ ਤੂੰ ਚੰਗਾਏਗਾ।
ਹਾਂ ਹਾਂ,
ਆ ਸਾਈ ਹਜੇ ਤੇਰੀ ਤੇਰੇ ਲਵੇ ਐ।
ਚੈੱਕ ਕਰ ਲਓ।
ਇਹ
ਚੈੱਕ ਕਰ
ਚੈੱਕ ਕਰ ਲਾ ਬੱਚੇ।
ਕੋਈ ਮੇਰੇ ਤਾਏ ਦੇ ਮੁੰਡੇ ਨਹੀਂ ਲੱਗਦੇ।
ਹਾਂ
ਆਹ ਠੀਕ ਹੈ ਗੱਲ, ਫਿਰ ਚੈੱਕ
ਰਾਜੂ, ਝੋਲਾ ਲਾ ਕੇ ਚੈੱਕ ਕਰ ਤੂੰ।
ਮੰਡੀ ਮੰਡੀ 'ਚ ਜਾਣਦਾ ਮੈਂ ਤੈਨੂੰ, ਦਾ ਘਰ ਵੀ ਨਹੀਂ ਜਾਣਦਾ।
ਕਰ ਲਓ ਹੁਣ।
ਮੈਂ ਤੂੰ ਚੈੱਕ ਕਰ ਦੇ ਬਸ,
ਹਾਂ,
ਚੈੱਕ ਆਪ ਕਰ।
ਗੱਲ ਖਤਮ। ਨਾ ਮੈਨੂੰ ਕੁਛ ਨਹੀਂ ਪਤਾ।
ਅੱਜ ਬੱਕਰੀਆਂ ਲੈ ਲਈਆਂ, ਮੁੜ ਕੇ ਮੁੜਨੀਆਂ ਨਹੀਂ।
ਨਾ
ਨਹੀਂ ਚੈੱਕ ਕਰ
ਨਾ
ਮੁੜਨ ਮੈਂ
ਲੈ।
ਮੇਰੀ ਜ਼ਿੰਮੇਵਾਰੀ ਹੈ।
ਮੇਰੀ ਗੱਲ ਸੁਣ,
ਕਿਉਂ ਜੀ?
ਆਹੋ
ਨਾ ਜ਼ਿੰਮੇਵਾਰੀ ਹੁਣ ਇਹਦੀ ਵੀ ਨਹੀਂ।
ਤੇਰੀ ਜ਼ਿੰਮੇਵਾਰੀ ਹੈ
ਭੈਣ ਦਾ ਕਈ ਵਾਰੀ ਆ ਕੇ ਉਨੀ ਨਿੱਕੀ ਹੋ ਜਾਂਦੀ,
ਆ ਬਾਕੀ ਯਾਰ
ਆ ਬਣ ਗਈ ਵੀਡੀਓ। ਕਿਉਂ ਜੀ?
ਅਗਲਾ ਕਹਿੰਦਾ ਐਂ ਹੁਣ ਕੋਲੇ
ਕਦੇ ਕਢਾ ਲਈ ਸਾਲ ਨੂੰ।
ਮੇਰੀ ਗੱਲ ਸੁਣ, ਮੈਨੂੰ ਨਹੀਂ ਹੈਗਾ ਕੁਛ ਪਤਾ, ਤੂੰ ਚੈੱਕ ਕਰਕੇ ਦੇ ਦੇ, ਮੈਂ ਗੱਲ ਖਤਮ।
ਹੁਣ ਕੋਲੇ ਖੜੀਆਂ, ਹੁਣ ਚੈੱਕ ਕਰ ਲਓ।
ਰਾਜੂ, ਗੰਢ ਕੇ ਪੈਰ ਥਣ ਚੈੱਕ ਕਰ
ਧਾਰਾ ਮਾਰ ਓਏ, ਖੋਲ ਝੋਲਾ ਯਾਰ।
ਤੇ ਤਾਰਾ ਤੂੰ ਨਾ ਤੂੰ ਮਾਰ, ਤੂੰ ਮਾਰ ਝੋਲੇ ਖੋਲ ਤੇਰਾ
ਮਹਾਰਾਜ
ਮਹਾ ਮੈਂ ਪਾਸ ਕਰਕੇ ਦੂੰ ਤੇਰਾ ਤਾਂ ਅੱਗੇ ਤੇਰੀ ਕਿਸਮਤ ਹੈ ਯਾਰ।
ਖੋਲੀ ਐ ਨਾ ਖੋਲੀ ਝੋਲਾ।
ਆਓ ਤੂੰ
ਹੈਂ, ਲੈ ਅੱਜ ਦੀ ਘੜੀ ਜੇ ਕੋਈ ਗੰਢ ਫੰਡ ਹੋਊ, ਬੱਕਰੀਆਂ ਐ ਚੱਕੂ ਲੱਤ ਨੂੰ ਤਕਲੀਫ ਮੰਨੂਗੀ।
ਹਾਂ, ਦੇਖ ਲੈ ਭਾਈ,
ਲੈ
ਕਸੇ ਪਾਸੋਂ ਮਾਰ ਲਾ।
ਲੈ ਆ ਪਰਾਂ ਕਰੀ, ਆ
ਆ ਵੀ ਕਰ, ਆ ਵੀ ਕਰ ਦੇ,
ਆਇਆ ਬੱਚਾ ਹਟ ਦੇ ਬੜਾ ਜਗਾ ਛੱਡ ਦੇ, ਬੱਚੇ ਜਿੰਨੇ ਚੱਕ ਲੈਣੇ ਬੱਚੇ।
ਵੀਡੀਓ ਬਣਾ ਮੁੰਡੇ ਓਏ।
ਛੱਡ ਦੇ, ਕੋਈ ਨਹੀਂ।
ਲੈ ਅੱਜ ਦੀ ਘੜੀ ਐਨ ਟੱਲੀ ਵਰਗੀਆਂ ਨੇ ਬੱਕਰੀਆਂ।
ਨਹੀਂ, ਠੀਕ ਹੈ ਗੱਲ।
ਲੈ
ਭਾਈ ਰਾਜੂ ਤੇ ਵਿਸ਼ਵਾਸ ਆ।
ਚੱਕ,
ਬੱਚੇ ਉਹ ਬੱਚੇ ਦਿਖਾ ਕੇ ਦੇਖ ਲੈ ਹੁਣ ਵੀ।
ਬੱਚੇ ਕਿਹੜੇ ਕਿੱਥੇ ਗਏ?
ਬੱਚੇ ਛੱਡ ਦਿੰਦੇ ਆ।
ਆ ਵੱਡਾ ਬੱਚਾ ਇਹਦਾ ਇਹ ਹਟ ਹੁਣ ਇਹਦੇ ਬੇੜ ਚੱਕ ਕੇ
ਅੱਜ ਦੀ ਘੜੀ ਕਿਸੇ ਨੂੰ ਮਸਟੈਟਸ ਨਹੀਂ, ਕੋਈ ਲਿਓਟੀ ਸੁੱਜੀ ਹੋਈ ਨਹੀਂ,
ਉਸ ਦਾ ਬੱਚਾ
ਉਹ 18 ਸਾਲ ਦੇ
ਜਮਾ ਸੁੱਚੀਆਂ ਨੇ ਇਹ ਸਾਰੇ ਪਾਸ।
ਇਹ ਕਿੱਧਰ ਗਿਆ ਬੱਚਾ?
ਮੱਖੀ ਜਿੰਨਾ ਬੱਚਾ ਦਾ।
ਬਾਈ ਮੇਰੀ ਸੁਣ, ਜਮਾ ਸੁੱਚੀਆਂ ਨੇ ਸਾਰੇ ਪਾਸਿਓਂ।
ਆ ਫਿਰ
ਲਿਜਾਣੀਆਂ ਨੇ ਲਿਜਾ ਸਕਦਾ, ਨਹੀਂ ਲਿਜਾਣੀਆਂ ਸਾਈ ਵਾਪਸ ਕਰਾ ਦੇਣਾ।
ਕੋਈ ਗੱਲ ਨਹੀਂ ਯਾਰ,
ਰਾਜੂ,
ਜੇ ਇੱਥੋਂ ਬਾੜੇ ਤੋਂ ਬਾਹਰ ਲੰਘ ਗਈਆਂ ਨਾ, ਨਾ ਜ਼ਿੰਮੇਦਾਰ ਮੈਂ ਵੀ ਨਾ ਮੈਂ।
ਵਿਸ਼ਵਾਸ ਹੈ ਤੇਰੇ।
ਕਿਉਂ ਬਈ?
ਆ ਬੱਚੇ ਦੇਖ ਰਾਜੂ,
ਆ ਦੇਖ ਲੈ, ਦੇਖ ਲੈ ਰਾਜੂ ਬਾਈ, ਦੇਖ ਲੈ ਬੱਚਾ ਚੁੰਗਦਾ।
ਆ ਬੱਚੇ ਢੁੱਡ ਨਾ ਮਾਰ ਜੇ ਥਣ ਤੇ ਢੁੱਡ
ਆਓ ਦੇਖ
ਆਹ ਦੇਖ ਲੈ, ਆਪਦੇ ਆਪ ਲੈਂਦੀਆਂ ਨੇ ਉਹ ਮੁੰਡਿਓ।
ਕਰ ਜਾ ਓਏ, ਆਹ ਢੁੱਡ ਮਾਰ ਜਾਂਦਾ ਹੁੰਦਾ ਫੇਰ ਬੱਕਰੀ ਵਾਲ ਦਿੰਦਾ ਮੈਂ।
ਆ ਵੀ ਓਏ ਆ ਵੀਡੀਓ ਬਣਾਈ ਬਾਈ ਬੱਬੂ,
ਆਪਣਾ,
ਦੇਖ ਲੈ,
ਆਹ ਦੇਖ ਲੈ, ਵੀਡੀਓ ਚ ਲੈ ਲੈ ਸਾਰਾ ਕੁਛ।
ਆ ਦੇਖ ਲੈ।
ਬੱਕਰੀਆਂ ਆਪਦੇ ਆਪ ਹੇਦੀਆਂ ਨੇ, ਘਰੇ ਜਾ ਕੇ ਛਾਲ ਮਾਰ ਕੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਕਿਉਂ ਵੀ?
ਆ ਦੇਖ।
ਸਾਨੂੰ ਲੋਕ ਗੱਲੋਂ ਗਾਲਾਂ ਦੇਣ ਲੱਗ ਜਾਂਦੇ ਨੇ, ਰਾਜੂ ਨੇ ਪੰਗਾ ਛੜਿਆ ਤਾਂ ਰਾਜੂ ਨੇ ਐ ਕਰਾਤਾ।
ਇਹ ਬਾਈ ਜਦੋਂ ਬੱਚਾ ਛੱਡਦੇ ਇੱਕ ਵਾਰ ਤੇ ਜਦੋਂ ਢੁੱਡ ਮਾਰਦਾ ਨਾ, ਢੁੱਡ ਨਾਲ ਉਲੀ ਕੱਪਾ ਪੈ ਜਾਂਦਾ, ਮੁੜ ਕੇ ਅਗਲਾ ਕਹਿੰਦਾ ਉੱਥੋਂ ਗਲਤ ਆਈ ਆ।
ਤੂੰ ਉਦੋਂ ਜਾ ਕੇ ਨਾ ਮੜਾ ਦੁੱਧ ਚੋ ਕੇ ਜਗਾਈ,
ਹੁਣ ਸਾਰਾ ਕੁਝ ਤੇਰੇ ਕੋਲੇ ਆ,
ਓ ਬਾਈ ਝੋਲੇ ਲਾ ਦੇ,
ਹੋਰ ਮਾੜੇ
ਦੁੱਧ ਚੋ
ਹੁਣ ਸਹੀ ਆ
ਚੰਗਾ ਜੀ, ਦੇ ਕੋਈ ਗੱਲ ਨਹੀਂ।
ਕੇ ਮੜਾ ਜਾ।
ਚੱਲ ਚੰਗਾ ਦੇ ਅੱਧਾ
ਇਹਨੂੰ ਚੁਗਾ ਦੇ ਇਹਦਾ ਹੱਥ ਚੋਈ
ਉਦੋਂ ਫੜ ਕੇ ਚੰਗਾ ਦੀ ਜਾਂ ਪਹਿਲਾਂ ਕੋਈ ਨਹੀਂ ਹੁੰਦਾ।
ਓਏ, ਅੱਧਾ ਚੰਗਾ ਦੇ ਅੱਧਾ ਭਲਾ ਦੇ ਝੋਲਾ।
ਇਹਨੂੰ ਚੁਗਦਾ ਘੱਟ ਇਹ ਕੱਖ ਲੱਗਦਾ ਨਾ ਲੱਗਿਆ ਪਿਆ।
ਕਿਹੜੇ ਕੱਖ ਮੜ ਤੇ ਲੱਗਿਆ ਪਿਆ?
ਦਾਣੇ ਦੂਣੇ ਖਾਂਦੇ ਯਾਰ, ਸਾਰਾ ਕੁਝ ਖਾਂਦੇ ਆ।
ਹਾਂ, ਉਹਨੂੰ ਚੁਗਾ ਦਿੱਤਾ ਜਗ੍ਹਾ ਤੇ ਮੋਕਰਾ ਮਾਰੇ ਨੇ।
ਸਾਢੇ ਬਾਈ ਬਾਈ ਹਜ਼ਾਰ ਦੀਆਂ ਤੈਨੂੰ ਕੀ ਮਹਿੰਗੀਆਂ ਨੇ ਇਹ?
ਨਹੀਂ ਆਪਾਂ ਯਾਰ ਕਿਹੜੀ ਗੱਲ ਆ ਯਾਰ ਬਈ, ਆਪੋ
ਲਿਖਾਈ ਆਪੋ ਆਪਣੀ।
ਲਿਖਿਆ ਹੀ ਆਪੋ ਆਪਦੀ।
ਲਿਖਾਈ ਆਪੋ।
ਕੋਈ ਮਾੜੀਆਂ ਨੀ, ਨਵੀਆਂ ਪੱਠਾਂ ਨੇ, ਇੱਕੋ ਹੀ ਨਕਸ਼ੇ ਦੀਆਂ ਨੇ।
ਅਸੀਂ ਬਾਈ ਇਹ ਪਿਛਲੀ ਮੰਡੀ ਨਾ 15 ਲਈਆਂ 20,000 ਆ
ਬਾਈ
ਇੱਥੋਂ ਲੈਤੀ
ਸਾਰੀਆਂ।
ਮੈਂ ਤਾਂ ਆਇਆ ਪਹਿਲੀ ਵਾਰੀ ਇਹਦੀ ਵੀਡੀਓ ਦੇਖ ਕੇ ਰਾਜੂ ਦੀ, ਮੈਨੂੰ
ਨਹੀਂ ਐਵੇਂ ਵੀ ਹੁਣ
ਤਾਂ
ਨਹੀਂ ਪਤਾ ਕੁਛ ਵੀ।
ਯਾਰ ਇਹਨੂੰ ਦੇਵਾਂਗੇ, ਯਾਰ ਇਹਨੂੰ ਦੇਵਾਂਗੇ, ਗੱਡੀਆਂ ਦਾ ਖਰਚਾ ਪਈ ਜਾਂਦਾ, ਪੱਲੇ ਪੁੱਲੀ ਕਰਦੇ ਆ।
ਵੀਡੀਓ ਦਾ ਅਸੀਂ ਕੰਮ ਹੈ ਸਾਡਾ ਕਰਨਾ, ਅਸੀਂ ਫਾਰਮਾਂ ਤੇ ਵੀ ਜਾ ਕੇ ਵੀਡੀਓ ਬਣਾਉਂਦੇ ਆ, ਲੋਕਾਂ ਤੋਂ ਅਸੀਂ ਤਾਂ ਪੈਸੇ ਲੈਂਦੇ ਆ, ਦਿਹਾੜੀ ਦਾ ਮਸਲਾ, ਸਿੱਧੀ ਗੱਲ ਹੈ।
ਚੱਲ ਕੋਈ ਗੱਲ ਨਹੀਂ ਰਾਜੂ।
ਆਪਦਾ ਵਿਸ਼ਵਾਸ ਕਰਿਆ ਕਰੋ, ਵੀਡੀਓ ਦਾ ਅਸੀਂ ਤਾਂ ਕੰਮ ਕਰਨਾ, ਦਿਹਾੜੀ ਕਰਕੇ ਰੋਟੀ ਖਾਣੀ ਹੈ। ਕਿਉਂ ਜੀ?
ਆ ਗੱਲਾਂ ਬਈ, ਹੱਥ ਮਾਰ ਬਈ।
ਆਹ ਓਏ ਕਿਹੜਾ ਗਿਣੂ ਮੁੰਡਿਓ?
ਉਹੀ ਗਿਣੂਗਾ, ਰਹਿਮਾ ਗਿਣੂਗਾ।
ਲੈ ਚੌਧਰੀ ਗਿਣਾ ਜਾ,
ਚੌਧਰੀ ਨੂੰ ਫੜਾ ਦੇ,
ਗਿਣ ਲਓ ਯਾਰ।
ਆ ਗਿਣ
ਲੈ ਇੱਕ ਤੂੰ ਗਿਣ ਲੈ ਬੈਠਾ ਬੈਠਾ।
ਇੱਕ ਉਹਨੂੰ ਫੜਾ ਦੇ, ਉਹਨੂੰ ਫੜਾ ਦੇ।
ਭਰਾ ਬਾਈ ਗਿਣ ਲੈ ਬੈਠਾ ਬੈਠਾ, 20 ਦੀ ਕਾਪੀ ਹੈ। ਬੱਕਰੀਆਂ ਪਰ ਚੰਗੀਆਂ ਨੇ, ਇਹ ਮਾੜੀਆਂ ਨਹੀਂ। ਪਿਛਲੀ ਮੰਡੀ ਪਤਾ ਨਹੀਂ ਵੀ ਇਹਨਾਂ ਨੇ ਚੇਪੀ ਲਾਈ ਥਾਂ ਤੇ, ਪਤਾ ਨਹੀਂ ਅਗਲੇ ਲੈ ਜਾ ਕੇ ਪਾਟ ਗਿਆ, ਚੇਪੀ ਲਾ ਲਈ। ਅਲਾਂਬਾ ਆ ਗਿਆ ਮੈਨੂੰ, ਕਹਿੰਦੇ ਤਾਂ ਚੇਪੀ ਵਾਲੀ ਬੱਕਰੀ ਦਵਾਤੀ। ਮੈਂ ਵੀ ਮੰਡੀ ਚ ਆ ਜਾਓ, ਜਿਵੇਂ ਡਾਕਟਰ ਨਿਬੇੜੂ ਆਪਾਂ ਨਿਬੇੜਾਂਗੇ। ਜੇ ਉਹ ਪੈਸੇ ਮੈਂ ਵੀ ਨਹੀਂ ਦਊ, ਮੈਂ ਕਿਹਾ ਮੈਂ ਦੇਊ ਰੁਪਈਏ, ਹੋਰ ਕੀ ਹੈ।
ਇਹ ਤਾਂ ਬੱਕਰੀ ਵੀ ਕਹਿੰਦੀ ਮਾਰ ਕੇ, ਕਹਿੰਦੀ ਬੱਕਰੀ ਫੜ ਕੇ ਲੈ ਜਾ ਬਾਬਾ
ਉਹਨੂੰ ਕਹਿਤਾ ਜੇ ਮੈਂ ਵੀ ਮੁੱਕਰੂ ਵਾਧਾ ਘਾਟਾ ਮੈਂ ਦੇ ਦੂੰ ਤੈਨੂੰ ਭਾਈ।
ਮੈਂ ਤਾਂ ਬੱਕਰੀ ਵੀ ਬਾਅਦ ਬੱਕਰੀ ਮਾਰ ਕੇ ਕਹਿੰਦੇ।
ਹਾਂ ਅੱਜ ਆਏ ਵੀ ਨਹੀਂ ਉਹ।